ਕਿਸਾਨੀ ਅੰਦੋਲਨ ਦਾ ਦੂਸਰਾ ਦਿਨ ਹੈ, ਲੰਗਰਾਂ ਦੀ ਵੀ ਸੇਵਾ ਖੂਬ ਚੱਲ ਰਹੀ ਹੈ। ਤੁਸੀਂ ਮੇਰੇ ਪਿੱਛੇ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਇਹ ਟਰੈਕਟਰ ਟਰਾਲੀ ਦੇ ਅੰਦਰ ਕਿਸ ਤਰੀਕੇ ਦੇ ਨਾਲ ਲੰਗਰ ਹੈ ਜਿਹੜਾ ਉਹ ਵਰਤਾਇਆ ਜਾ ਰਿਹਾ ਹੈਗਾ। ਬਿਸਕੁਟਾਂ ਦਾ ਲੰਗਰ ਹੋਵੇ, ਚਾਹੇ ਚਾਹ ਦਾ ਲੰਗਰ ਹੋਵੇ, ਇਸ ਤੋਂ ਪਹਿਲਾਂ ਜਿਹੜਾ ਪ੍ਰਸ਼ਾਦੇ ਪਾਣੀ ਦਾ ਜਿਹੜਾ ਲੰਗਰ ਸੀਗਾ ਉਹ ਚੱਲ ਰਿਹਾ ਸੀ। ਤਾਂ ਵੱਖ-ਵੱਖ ਪਿੰਡਾਂ ਦੇ ਜਿਹੜੇ ਲੋਕ ਨੇ, ਆਸ-ਪਾਸ ਦੇ ਪਿੰਡਾਂ ਦੇ ਲੋਕ ਨੇ, ਉਹਨਾਂ ਦੇ ਵੱਲੋਂ ਜਿਹੜੀ ਇਹ ਲੰਗਰ ਦੀ ਸੇਵਾ ਹੈਗੀ ਉਹ ਕੀਤੀ ਜਾ ਰਹੀ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋਗੇ ਕਿ ਕਿਸ ਤਰੀਕੇ ਦੇ ਨਾਲ ਆਪ ਮੁਹਾਰੇ ਜਿਹੜੇ ਲੋਕ ਨੇ ਉਹ ਇਸ ਲੰਗਰ ਦੇ ਵਿੱਚ ਪਹੁੰਚ ਰਹੇ ਨੇ। ਕਿਸੇ ਦੇ ਵੱਲੋਂ ਚਾਹ ਦੀ ਸੇਵਾ, ਕਿਸੇ ਦੇ ਵੱਲੋਂ ਬਰਤਨ ਸਾਫ਼ ਕਰਨ ਦੀ ਜਿਹੜੀ ਸੇਵਾ ਹੈਗੀ ਉਹ ਇਸ ਜਗ੍ਹਾ ਦੇ ਉੱਪਰ ਕੀਤੀ ਜਾ ਰਹੀ ਹੈ। ਤਾਂ ਕਿਸੇ ਦੇ ਵੱਲੋਂ ਜਿਹੜਾ ਕਹਿ ਲਈਏ ਕਿ ਜੂਠੇ ਭਾਂਡੇ ਮਾਂਜਣ ਦੀ ਜਿਹੜੀ ਸੇਵਾ ਹੈਗੀ ਉਹ ਜਿਹੜੀਆਂ ਤਮਾਮ ਚੀਜ਼ਾਂ ਨੇ ਉਹ ਤੁਸੀਂ ਇਸ ਜਗ੍ਹਾ ਤੇ ਦੇਖ ਸਕਦੇ ਹੋ। ਔਰ ਜਿਹੜੀ ਪੰਜਾਬ ਦੀ ਇੱਕ ਸ਼ਰਧਾ ਭਾਵਨਾ ਹੈਗੀ ਕਿ ਕਿਸ ਤਰੀਕੇ ਦੇ ਨਾਲ ਲੰਗਰਾਂ ਦੇ ਵਿੱਚ ਸੇਵਾ ਕਰਨੀ ਹੈਗੀ, ਉਹ ਚੀਜ਼ਾਂ ਤੁਸੀਂ ਇਸ ਲੰਗਰ ਦੇ ਵਿੱਚ ਦੇਖ ਰਹੇ ਹੋਗੇ। ਤਾਂ ਇਸ ਪਾਸੇ ਬਾਈ ਜੀ ਖੜੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਆਪਣਾ?
ਜਗਮੋਹਨ ਸਿੰਘ ਜੀ।
ਜਗਮੋਹਨ ਜੀ, ਕਿਹੜੇ ਪਿੰਡ ਦੇ ਵੱਲੋਂ ਇਹ ਲੰਗਰ ਲਗਾਇਆ ਗਿਆ ਹੈਗਾ ਔਰ ਕਿਹੜੀ ਕਿਹੜੀ ਮੰਨ ਲਓ ਸਹਿਯੋਗ ਪਿੰਡਾਂ ਦਾ ਮਿਲ ਰਿਹਾ ਹੈਗਾ?
ਸਾਡੇ ਸਾਡੇ ਕੋਲ ਜੀ ਜਿਹੜਾ ਲੰਗਰ ਹੈ ਜੀ, ਸਵੇਰੇ ਪ੍ਰਸਾਦਾ ਲੈ ਕੇ ਆਏ ਸੀ ਸਬਜ਼ੀ ਜੀ, ਤੇ ਹੁਣ ਚਾਹ ਦਾ ਬਿਸਕੁਟ ਦਾ ਲੰਗਰ ਦਾ ਚੱਲ ਰਿਹਾ। ਨੇੜੇ ਇਲਾਕੇ ਦੇ ਸਾਰੇ ਹੀ ਪਿੰਡਾਂ ਤੋਂ ਆ ਰਿਹਾ ਸੰਗਤ ਜੀ। ਸਾਡਾ ਪਿੰਡ ਬੋਹੀ ਖੁਰਦ ਹੈ ਜੀ।
ਪਹਿਲਾਂ ਸੜਕਾਂ ਤੇ ਲੰਗਰ ਸੀ, ਹੁਣ ਟਰਾਲੀਆਂ ਦੇ ਵਿੱਚ ਲੰਗਰ ਹੈਗਾ। ਤੁਹਾਡੇ ਪਿੰਡ ਦੇ ਜਿਹੜੇ ਲੋਕ ਨੇ ਉਹਨਾਂ ਦੇ ਵੱਲੋਂ ਇਹ ਸਾਂਝਾ ਲੰਗਰ ਲਗਾਇਆ ਜਾ ਰਿਹਾ।
ਹਾਂਜੀ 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 ਸਾਡੇ ਪਿੰਡ ਦਾ ਸਾਰੇ ਦਾ ਸਾਂਝਾ ਸਹਿਯੋਗ ਕਰ ਰਿਹਾ ਸਾਰੇ ਪਿੰਡ ਦਾ ਜੀ। ਅਸੀਂ ਪਹਿਲਾਂ ਵੀ ਹਰ ਜਗ੍ਹਾ ਜਾਂਦਾ ਲੰਗਰ, ਤੇ ਅਸੀਂ ਪਿਛਲੇ ਸਾਲ ਵੀ ਸਾਡਾ ਲੰਗਰ ਜਾਂਦਾ ਰਿਹਾ ਜੀ ਇੱਥੇ ਦਿੱਲੀ ਮੋਰਚੇ ਤੇ, ਤੇ ਹੁਣ ਵੀ ਅਸੀਂ ਇੱਥੇ ਮਤਲਬ ਜਿਹੜੇ ਲੰਗਰ ਲੈ ਕੇ ਆਏ ਹਾਂ ਪਿੰਡ ਤੋਂ।
ਕੀ ਨਾਮ ਹੈ, ਕਿਹੜੇ ਪਿੰਡ ਤੋਂ ਆਏ ਹੋ?
ਮੇਰਾ ਨਾਮ ਗੁਰਨਾਮ ਸਿੰਘ ਢੈਂਠਲ, ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਬਲਾਕ ਪ੍ਰਧਾਨ ਸਮਾਣਾ।
ਤੁਹਾਡੇ ਲੰਗਰ ਜਿਹੜੇ ਅੱਜ ਸੜਕਾਂ ਦੇ ਉੱਪਰ ਲੱਗ ਗਏ ਨੇ, ਤੁਸੀਂ ਦੇਖ ਸਕਦੇ ਹੋ ਕਿ ਮਾਡਰਨ ਚੀਜ਼ਾਂ ਨੇ ਜਿਨ੍ਹਾਂ ਦੇ ਵਿੱਚ ਲੰਗਰ ਬਣਾਏ ਜਾ ਰਹੇ ਨੇ।
ਹਾਂਜੀ, ਇਹ ਜਿਹੜੀਆਂ ਚੀਜ਼ਾਂ ਨੇ, ਜਿਹੜਾ ਲੰਗਰ ਹੈ, ਸਾਡੇ ਬਾਬੇ ਨਾਨਕ ਨੇ ਵੀਹ ਰੁਪਈਏ ਦਾ ਲੰਗਰ ਚਲਾਇਆ ਸੀ ਤੇ ਉਹਦਾ ਅਜੇ ਵਿਆਜ ਨਹੀਂ ਖਤਮ ਹੋ ਰਿਹਾ, ਤੇ ਉਹ ਗੁਰੂ ਮਹਾਰਾਜ ਦੀ ਬਖਸ਼ਿਸ਼ ਹੈ। ਅਸੀਂ ਜਿੱਥੇ ਵੀ ਜਾ ਕੇ ਬਹਿੰਦੇ ਹਾਂ, ਸਭ ਤੋਂ ਪਹਿਲਾਂ ਸਾਡੀ ਸੰਗਤ ਦੇ ਨਾਲ ਪੰਗਤ ਜ਼ਰੂਰੀ ਹੁੰਦੀ ਹੈ। ਤੇ ਅਸੀਂ ਤੇਰਾਂ ਮਹੀਨੇ ਦਿੱਲੀ ਵੀ ਪਹਿਲਾਂ ਬੈਠ ਕੇ ਆਏ ਹਾਂ, ਉੱਥੇ ਵੀ ਗੁਰੂ ਮਹਾਰਾਜ ਦੀ ਕਿਰਪਾ ਹੀ ਵਰਤੀ ਹੈ ਤੇ ਇੱਥੇ ਵੀ ਵਰਤ ਰਹੀ ਹੈ ਤੇ ਵਰਤਦੀ ਰਹੂਗੀ।
ਲੰਗਰ ਦੀ ਤਸਵੀਰ ਤੁਹਾਨੂੰ ਦਿਖਾ ਰਹੇ ਸੀ ਕਿ ਕਿਸ ਤਰੀਕੇ ਦੇ ਨਾਲ ਜਿਹੜੀਆਂ ਇਹ ਮਾਡਰਨ ਭੱਠੀਆਂ ਨੇ ਉਹਨਾਂ ਦੇ ਜ਼ਰੀਏ ਜਿਹੜਾ ਤੁਸੀਂ ਦੇਖ ਰਹੇ ਹੋਗੇ ਕਿ ਜਿਹੜਾ ਇਹ ਲੰਗਰ ਆ ਪੂਰੇ ਦਾ ਪੂਰਾ ਉਹ ਬਣਾਇਆ ਜਾ ਰਿਹਾ ਹੈਗਾ। ਚਾਹੇ ਚਾਹ ਦਾ ਲੰਗਰ ਹੋਵੇ, ਚਾਹੇ ਸਵੇਰੇ ਖਾਣੇ ਦਾ ਲੰਗਰ ਹੁੰਦਾ ਹੈਗਾ, ਸ਼ਾਮ ਨੂੰ ਖਾਣੇ ਦਾ ਲੰਗਰ ਹੁੰਦਾ ਹੈਗਾ, ਤਾਂ ਦਿਨ ਦੇ ਟਾਈਮ ਜਿਹੜੀ ਚਾਹ ਦੇ ਨਾਲ ਬਿਸਕੁਟ ਹੈਗੇ ਉਹ ਚੱਲਦੇ ਆ। ਔਰ ਪਿੰਡ ਦੇ ਲੋਕਾਂ ਦੇ ਵੱਲੋਂ ਸਾਂਝੇ ਤੌਰ ਤੇ ਜਿਹੜਾ ਇਹ ਪੂਰੇ ਦਾ ਪੂਰਾ ਲੰਗਰ ਹੈਗਾ ਉਹ ਤਿਆਰ ਕੀਤਾ ਜਾਂਦਾ। ਪਿੰਡ ਦੇ ਲੋਕਾਂ ਦੇ ਵੱਲੋਂ ਸਾਂਝੇ ਤੌਰ ਤੇ ਜਿਹੜੀ ਇਹ ਸੇਵਾ ਹੈਗੀ ਉਹ ਕੀਤੀ ਜਾ ਰਹੀ ਹੈ। ਕੈਮਰਾਮੈਨ ਗੁਰਜੰਟ ਦੇ ਨਾਲ ਰੋਹਿਤ ਪੱਕਾ, ਜ਼ੀ ਮੀਡੀਆ, ਸ਼ੰਭੂ ਬਾਰਡਰ, ਅੰਬਾਲਾ।